ਇਹ ਫੌਜ ਜਿਹੜੀ ਹੈ ਦਸ ਲੱਖ ਫੌਜ ਜਿਹੜੀ ਔਰੰਗਜ਼ੇਬ ਬਾਦਸ਼ਾਹ ਨੇ ਦਿੱਲੀ ਦਰਬਾਰ ਵਿੱਚੋਂ ਘੱਲੀ। ਜਦੋਂ ਇਹ ਫੌਜ ਇਕੱਠੀ ਹੋਈ, ਇਧਰੋਂ ਸੂਬਾ ਸਰਹੰਦ, ਉਧਰੋਂ ਸੂਬਾ ਲਾਹੌਰ ਤੇ ਸੰਗਤ ਜੀ ਇਸ ਤਰ੍ਹਾਂ ਹੋਰ ਜਿਹੜੇ ਪਹਾੜੀ ਰਾਜੇ ਬਾਈ ਧਾਰ ਦੇ, ਇਹ ਸਾਰੇ ਇਕੱਠੇ ਹੋ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਕੇ ਬੈਠ ਗਏ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਤੇ ਇੱਥੇ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਸੂਰਜ ਪ੍ਰਤਾਪ ਗ੍ਰੰਥ ਅੰਦਰ ਜ਼ਿਕਰ ਕਰਦੇ ਕਹਿੰਦੇ, ਇਸ ਤਰ੍ਹਾਂ ਦਾ ਘੇਰਾ ਪਿਆ ਜਿਵੇਂ ਸੰਗਤ ਜੀ ਬੱਦਲ ਕਾਲੇ ਛਾ ਜਾਂਦੇ ਨੇ, ਤੇ ਇਸ ਤਰ੍ਹਾਂ ਉਸ ਘੇਰੇ ਦੇ ਵਿੱਚੋਂ ਗੋਲੀਆਂ ਤੀਰਾਂ ਦੀ ਵਰਖਾ ਹੁੰਦੀ ਜਿਵੇਂ ਬੱਦਲ ਕਾਲੇ ਸ਼ਮ ਸ਼ਮ ਵੀ ਵਰਸਾਉਂਦੇ ਨੇ। ਤੇ ਸੰਗਤ ਜੀ ਇੱਥੇ ਅਨੰਦਪੁਰ ਸਾਹਿਬ ਨੂੰ ਕਿਹਾ ਗਿਆ ਜਿਵੇਂ ਇੱਕ ਟਾਪੂ ਹੁੰਦਾ ਤੇ ਉਸ ਟਾਪੂ ਦੇ ਆਲੇ ਦੁਆਲੇ ਪਾਣੀ ਹੈ, ਸਮੁੰਦਰ ਹੈ। ਕਹਿੰਦੇ ਫੌਜ ਸਮੁੰਦਰ ਦੀ ਤਰ੍ਹਾਂ ਘੇਰ ਕੇ ਬੈਠੀ, ਉੱਤੋਂ ਵਰਖਾ ਹੁੰਦੀ ਹੈ ਤੀਰਾਂ ਦੀ, ਗੋਲੀਆਂ ਦੀ। ਤੇ ਸੰਗਤ ਜੀ ਕਹਿੰਦੇ ਬਾਜਾਂ ਵਾਲੇ ਦੇ ਤੀਰ ਇਹੋ ਜਿਹੇ ਨੇ ਜਦੋਂ ਘਣੇ ਬੱਦਲ ਛਾਉਂਦੇ ਨੇ ਤੇ ਸੰਗਤ ਜੀ ਫਿਰ ਇੱਕ ਹਵਾ ਚੱਲਦੀ ਜਿਹੜੇ ਸਾਰੇ ਬੱਦਲਾਂ ਨੂੰ ਰੋੜ ਕੇ ਲੈ ਜਾਂਦੀ। ਕਹਿੰਦੇ ਬਾਜਾਂ ਵਾਲੇ ਦੇ ਤੀਰ ਇਹੋ ਜਿਹੇ ਨੇ ਜਦੋਂ ਉਹ ਵਰਦੇ ਨੇ ਤੇ ਇਹ ਸਾਰੇ ਬੱਦਲ ਆਪਣੇ ਆਪ ਜਗ੍ਹਾ ਛੱਡ ਕੇ ਤੇ ਭੱਜ ਜਾਂਦੇ। ਪਹਿਲਾਂ ਘੇਰਾ ਪਾਇਆ ਅਨੰਦਪੁਰ ਸਾਹਿਬ ਦੀ ਧਰਤੀ ਦੇ ਬਿਲਕੁਲ ਨੇੜੇ ਹੋ ਕੇ ਤੇ ਕਲਗੀਧਰ ਪਾਤਸ਼ਾਹ ਜੀ ਦੇ ਸੂਰਮਿਆਂ ਨੇ ਇਹੋ ਜਿਹੀ ਵਰਖਾ ਕੀਤੀ ਫਿਰ ਸ਼ਸਤਰਾਂ ਦੇ ਨਾਲ, ਤੀਰਾਂ ਦੇ ਨਾਲ, ਗੋਲੀਆਂ ਦੇ ਨਾਲ, ਇਹ ਆਪਣੇ ਆਪ ਕੁਝ ਕਦਮ ਪਿੱਛੇ ਹੋ ਕੇ ਬੈਠ ਗਏ। ਜਦੋਂ ਸੰਗਤ ਜੀ ਘੇਰਾ ਪੈਂਦਿਆਂ ਪੈਂਦਿਆਂ ਬੜੇ ਇੱਥੇ ਕੌਤਕ ਕਲਗੀਧਰ ਪਾਤਸ਼ਾਹ ਜੀ ਨੇ ਕੀਤੇ ਨੇ। ਜਦੋਂ ਘੇਰੇ ਪਏ ਨੂੰ ਸੰਗਤ ਦੀ ਲਗਭਗ ਅੱਠ ਮਹੀਨੇ ਹੋ ਚੱਲੇ ਨੇ, ਇਹਨਾਂ ਬਾਹਰੋਂ ਰਸਤ ਆਉਣੀ ਜਾਣੀ ਬੰਦ ਕਰ ਦਿੱਤੀ, ਪਾਣੀ ਵਾਲੇ ਨਾਲੇ ਇਹਨਾਂ ਨੇ ਬੰਦ ਕਰ ਦਿੱਤੇ। ਜਦੋਂ ਅੰਦਰ ਭੋਜਨ ਦੀ ਕਿੱਲਤ ਆਈ ਹੈ, ਜਦੋਂ ਅੰਦਰ ਰਸਤ ਪਾਣੀ ਜਿਹੜੇ ਉਹ ਪਹੁੰਚਾਈ ਨਹੀਂ ਜਾ ਸਕਦੇ।